ਲੈਟਰ ਲਿਖੀ ਆ ਕਿ ਸਰਕਾਰ ਜਵਾਬ ਦੇਗੀ ਪਰ ਉਹਨਾਂ ਦੀ ਇਹ ਕੋਸ਼ਿਸ਼ ਆ ਵੀ ਅਸੀਂ ਲੋਅਰ ਕੋਰਟ ਨੇ ਇਹ ਫੈਸਲਾ ਕੀਤਾ ਏ ਕਿ ਕਿਤੇ ਨਾ ਕਿਤੇ ਹਾਈ ਕੋਰਟ ਤੋਂ ਉਦੋਂ ਪਹਿਲਾਂ ਪਹਿਲਾਂ ਰੀਲੀਫ ਮਿਲ ਜੇ ਉਹਨਾਂ ਦਾ ਇਹ ਆ ਵੀ 26 ਤੋਂ ਪਹਿਲਾਂ ਸਾਨੂੰ ਰੀਲੀਫ ਮਿਲ ਜੂਗਾ ਜੇ ਉਹਨਾਂ ਨੂੰ ਰੀਲੀਫ ਨਹੀਂ ਮਿਲੇਗਾ ਹਾਈ ਕੋਰਟ ਤੋਂ 26 ਤੋਂ ਪਹਿਲਾਂ ਫਿਰ ਉਹ ਝੰਡਾ ਨਹੀਂ ਲਹਿਰਾ ਸਕਣਗੇ ਜਿਹੜਾ ਕਾਨੂੰਨ ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਹਾਈ ਕੋਰਟ ਤੋਂ ਪਹਿਲਾਂ ਲੋਅਰ ਕੋਰਟ ਤੇ ਥੱਲੇ ਦਾ ਫੈਸਲਾ ਇਹ ਤੇ ਅਸੀਂ ਜਾ ਕੇ ਰਿਲੀਫ ਲਈ ਉਹ ਕਹਿ ਵੀ ਰਹੇ ਕਿ ਸੱਤ ਮਤਲਬ ਕਿ ਨੇ ਮੰਤਰੀ ਬਣਨ ਐਸਾ ਤੇ ਨਾ ਤਰੀਕਾ ਨਹੀਂ ਐ ਤਾਂ ਹੈ ਰਹੀ ਆਪ ਕੋ ਮਜਾਦਾ ਕਹਿੰਦੇ ਆ ਕਿ ਇਸ ਤਰ੍ਹਾਂ ਲੈਂਦੇ ਨਹੀਂ ਮੈਂ ਦੇਖੋ ਇੰਨਾ ਕਾਨੂੰਨੀ ਮਹਾਰ ਨਹੀਂਗਾ ਤੇ ਪਰ ਇਹਦੇ ਲਈ ਜਿਹੜਾ ਇਹ ਜਦੋਂ ਉਤਲੇ ਹਾਇਰ ਕੋਰਟ ਬਣੇ ਹੋਏ ਆ ਹੋਰ ਕੋਰਟ ਬਣੇ ਹੋਏ ਆ ਉਹਦੇ ਵਿੱਚ ਜਾ ਕੇ ਉਹ ਜ਼ਰੂਰ ਆਪਣਾ ਜਿਹੜਾ ਇਹ ਉਹ ਦੇਣਗੇ ਕਿਉਂਕਿ ਪਰਿਵਾਰਿਕ ਆ ਜਿਹੜੀ ਉਹ ਘਰੇਲੂ ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਤੇ ਭਾਈ ਭੈਣਾਂ ਦੀ ਤੇ ਇਹ ਕੋਈ ਜਿਹੜਾ ਇਹ ਉਹ ਘਰ ਦਾ ਇਸ਼ੂ ਆ ਜਿਹੜਾ ਕਿ ਮੈਨੂੰ ਲੱਗਦਾ ਸਾਨੂੰ ਹਰ ਚੀਜ਼ ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਤੇ ਮੈਂ ਕਿਸੇ ਦੇ ਘਰ ਦੀ ਲੜਾਈ ਕਿਸੇ ਦਾ ਘਰ ਦਾ ਕੋਈ ਜੀ ਇਸ਼ੂ ਆ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜਿਆਦਾ ਹਰ ਚੀਜ਼ ਦੀ ਨਹੀਂ ਵੜਨਾ ਚਾਹੀਦਾ ਹਰ ਚੀਜ਼ ਦੀ ਮਤਲਬ ਇੰਨਾ ਪਤਾ ਨਹੀਂ ਕਿਉਂ ਇੰਨਾ ਸਾਡਾ ਛੋਟਾ ਦਾਇਰਾ ਹੋ ਗਿਆ ਵੀ ਅਸੀਂ ਹਰ ਚੀਜ਼ ਦੀ ਵਿੱਚ ਪਰਵਾਰਿਕ ਇਸ਼ੂਆਂ ਦੇ ਵਿੱਚ ਵੀ ਜੇ ਕੋਈ ਕਿਸੇ ਦਾ ਕੋਰਟ ਕੇਸ ਚੱਲ ਰਿਹਾ ਹੋਵੇ